ਮੌਸਮ ਬਹੁਤ ਵਧੀਆ ਜੀ, ਮੀਂਹ ਦਾ ਹੀ ਚੱਕਰ ਆ ਜ਼ਿਆਦਾ, ਪਰ ਮੀਂਹ ਵੀ ਕੁਦਰਤ ਦਾ ਹਿੱਸਾ ਵਾ, ਕੁਦਰਤ ਹੀ ਆ, ਤੇ ਫਿਰ ਆਪਾਂ ਮੀਂਹ ਨੂੰ ਵੀ ਮਾੜਾ ਨਹੀਂ ਕਹਿ ਸਕਦੇ। ਦਰਖਤ ਇੰਨੇ ਸੋਹਣੇ ਲੱਗਣ ਦੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬੱਦਲ ਐ ਥੱਲੇ ਆਉਂਦੇ ਪਏ ਆ, ਹਨਾ, ਦਰਖਤਾਂ ਦਾ ਕਲਰ ਆ, ਹਰਾ ਵੀ ਬਹੁਤ ਡਿਫਰੈਂਟ ਆ। ਇੱਕ ਵਾਰੀ ਇਦਾਂ ਹੀ ਹੋਇਆ ਸੀ, ਮੈਨੂੰ ਨਾਲ ਚੇਤਾ ਆ ਗਈ ਸੰਤ ਮਸਕੀਨ ਜੀ ਦੀ ਕਥਾ। ਸੰਤਮਸੀਨਜੀ ਨੇ ਦੱਸਿਆ ਸੀ ਇੱਕ ਵਾਰੀ, ਕਹਿੰਦੇ ਕਿ ਇਸ ਤਰ੍ਹਾਂ ਉਹਨਾਂ ਦੇ ਮਿੱਤਰ ਸੀ ਤੇ ਉਹਨਾਂ ਨੇ ਕਿਹਾ ਕਿ ਮੈਂ ਇੱਕ ਪੇਂਟਿੰਗ ਕਰਨਾ ਚਾਹੁੰਦਾ ਤੇ ਉਹ ਦਰਖਤਾਂ ਦੀ ਪੇਂਟਿੰਗ ਕਰਨੀ, ਤੇ ਸੰਤਮਸੀਨਜੀ ਨੇ ਕਹਿ ਕੇ ਤੇ ਕਿਸੇ ਕੋਲੋਂ ਹਰਾ ਰੰਗ ਮੰਗਵਾ ਲਿਆ। ਉਹ ਕਹਿੰਦੇ ਹਰਾ ਵੀ ਇੱਕ ਨਹੀਂ ਆ, ਹਰਾ ਵੀ ਕਿੰਨੇ ਤਰ੍ਹਾਂ ਦਾ ਹੀ ਆ। ਤੇ ਉਹੀ ਚੀਜ਼ ਮੈਨੂੰ ਯਾਦ ਆ ਰਹੀ ਹੈ ਕਿ ਸੱਚੀ ਜਿਹੜਾ ਕੁਦਰਤ ਦਾ ਹਰਾ ਵਾ, ਹਨਾ, ਕਿ ਇਹ ਜਿਹੜਾ ਦਰਖਤ ਵਾ ਉਹ ਕਿੰਨੇ ਤਰ੍ਹਾਂ ਦਾ ਡਿਫਰੈਂਟ ਡਿਫਰੈਂਟ ਕਲਰ ਆ, ਹਨਾ, ਕਿ ਤੁਸੀਂ ਖੁਦ ਅੱਖਾਂ ਨੂੰ ਵੇਖ ਸਕਦੇ ਕਿ ਤੁਹਾਡਾ ਕੈਮਰਾ ਵਾ, ਕੈਮਰਾ ਇੰਨਾ ਜਸਟਿਸ ਨਹੀਂ ਕਰਦਾ, ਸਿੱਧੀ ਜਿਹੀ ਗੱਲ ਆ, ਹਨਾ। ਮੈਂ ਨਾਲ ਘੁੰਮ ਰਿਹਾ ਵਾਂ, ਮੈਨੂੰ ਆ ਕਿ ਚਲੋ ਮੇਰੀ ਇੱਕ ਮਾੜੀ ਜਿਹੀ ਡਾਕੂਮੈਂਟਰੀ ਬਣੀ ਜਾਵੇ, ਨਾਲ ਤੁਹਾਨੂੰ ਮੈਂ ਦਿਖਾਈ ਜਾਵਾਂ, ਬਟ ਜੈਨੂਅਨਲੀ ਜੋ ਮੈਨੂੰ ਅੰਦਰ ਫੀਲ ਹੁੰਦਾ ਪਿਆ ਉਹ ਇਹ ਹੈ ਕਿ ਮਹਾਰਾਜ ਦੇ ਕਿੰਨੇ ਅਨੋਖੇ ਰੰਗ ਵਾ, ਕਿ ਇਹ ਜਿਹੜਾ ਹਰਾ ਵੀ ਆ ਇਹ ਕਿੰਨੇ ਕਿੰਨੇ ਤਰ੍ਹਾਂ ਦਾ ਵਾ। ਇਹ ਸਿਰਫ ਤੁਹਾਡੇ ਨੇਤਰਾਂ ਦੇ ਵਿੱਚ ਮਹਾਰਾਜ ਨੇ ਇੰਨੀ ਪਾਵਰ ਪਾਈ ਆ ਕਿ ਤੁਸੀਂ ਉਹ ਚੀਜ਼ ਨੂੰ ਮਹਿਸੂਸ ਕਰ ਸਕੋ, ਦੇਖ ਸਕੋ, ਹਨਾ। ਤੇ ਬਾਕੀ ਬਹੁਤ ਸੋਹਣਾ ਜੀ, ਬਹੁਤ ਸੋਹਣਾ ਵਾ ਪਿੰਡ।